ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਜੋ ਕਿ ਲੰਮੇ ਸਮੇਂ ਤੋਂ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਹੇ ਸਨ, ਬੀਤੀ ਦਿਨੀ ਉਹ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਗੰਭੀਰ ਹਾਲਤ ਤੋਂ ਬਾਅਦ ਮ੍ਰਿਤਕ ਐਲਾਨ ਕਰ ਦਿੱਤੇ ਜਾਂਦੇ ਹਨ। ਇਸ ਤੋਂ ਬਾਅਦ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਤਰਨਤਾਰਨ ਸੱਚਖੰਡ ਰੋਡ ਵਿਖੇ ਸ਼ਮਸ਼ਾਨ ਘਾਟ ਵਿੱਚ ਕੀਤਾ ਗਿਆ, ਜਿੱਥੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਅਤੇ ਉਹ ਹੋਰ ਪਾਰਟੀਆਂ ਤੋਂ ਵੀ ਵੱਡੇ ਵੱਡੇ ਸਿਆਸੀ ਆਗੂ ਦੇਖਣ ਨੂੰ ਮਿਲੇ। ਇਸ ਦੁੱਖ ਭਰੀ ਘੜੀ ਦੇ ਵਿੱਚ ਪਰਿਵਾਰ ਦਾ ਦੁੱਖ ਵੰਡਾਉਣ ਪਹੁੰਚੇ ਸਿਆਸਤਦਾਨਾਂ ਦੀ ਸੂਚੀ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਕੁਲਦੀਪ ਸਿੰਘ ਧਾਰੀਵਾਲ, ਹਰਭਜਨ ਸਿੰਘ ਈਟੀਓ, ਸਪੀਕਰ ਕੁਲਤਾਰ ਸਿੰਘ ਸੰਧਵਾਂ, ਐਮਐਲਏ ਨਰੇਸ਼ ਕਟਾਰੀਆ, ਸਰਵਣ ਸਿੰਘ ਧੁੰਨ, ਯੂਥ ਪ੍ਰਧਾਨ ਅੰਗਦ ਸੋਹਲ, ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ, ਸਾਬਕਾ ਐਮਐਲਏ ਹਰਮੀਤ ਸਿੰਘ ਸੰਧੂ, ਤਲਬੀਰ ਸਿੰਘ, ਸੋਨੀਆ ਮਾਨ ਅਤੇ ਹੋਰ ਕਈ ਵੱਡੇ ਸਿਆਸੀ ਚਿਹਰੇ ਮੌਜੂਦ ਸਨ। ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਵੱਲੋਂ ਅਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਕੁਲਦੀਪ ਸਿੰਘ ਧਾਰੀਵਾਲ ਵੱਲੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਰਥੀ ਨੂੰ ਮੋਢਾ ਦੇ ਕੇ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦਿੰਦੇ ਹੋਏ ਨਜ਼ਰ ਆਏ ਅਤੇ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਦੱਸਿਆ ਕਿ ਇਹ ਸਾਡੇ ਮਿਹਨਤ ਮਿਹਨਤੀ ਅਤੇ ਪੁਰਾਣੇ ਵਰਕਰ ਹਨ, ਇਹਨਾਂ ਦਾ ਘਾਟਾ ਸਾਨੂੰ ਹਮੇਸ਼ਾ ਖਲੇਗਾ। ਇਹ ਸਾਡੇ ਚੰਗੇ ਮਾੜੇ ਟਾਈਮ ਦੇ ਸੰਘਰਸ਼ ਦੇ ਸਾਥੀ ਰਹੇ ਹਨ ਅਤੇ ਕਾਫੀ ਸੂਝ-ਬੂਝ ਅਤੇ ਸਿਆਣਪ ਦੇ ਨਾਲ ਆਪਣੀ ਕਾਰਗੁਜ਼ਾਰੀ ਕਰਦੇ ਰਹੇ ਸਨ। ਡਾਕਟਰ ਵਜੋਂ ਸੇਵਾ ਨਿਭਾਉਂਦੇ ਹੋਏ ਵੀ ਉਹਨਾਂ ਨੇ ਕਈ ਲੋਕਾਂ ਦੀ ਮਦਦ ਕੀਤੀ ਅਤੇ ਕਈ ਫ੍ਰੀ ਕੈਂਪ ਲਗਾਏ। ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੀ ਅੰਤਿਮ ਯਾਤਰਾ ਦੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਪਾਰਟੀ ਵਲੰਟੀਅਰ, ਸਮਾਜ ਸੇਵੀ, ਸਿਆਸੀ ਆਗੂ ਅਤੇ ਸ਼ਹਿ- ਸ਼ਹਿਰ ਵਾਸੀ ਨਜ਼ਰ ਆਏ ਅਤੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਐਸਾ ਸ਼ਰੀਫ ਐਮਐਲਏ ਮੁੜ ਕੇ ਵਾਪਸ ਨਹੀਂ ਆਉਣਾ, ਸਾਨੂੰ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਕਮੀ ਹਮੇਸ਼ਾ ਖਲੇਗੀ। ਆਓ ਗੱਲਬਾਤ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਬਣੇ ਰਹੋ DAILY PRIME NEWS ਚੌਵੀ ਦੇ ਨਾਲ। ਪੱਤਰਕਾਰ ਬਾਬਾ ਗੁਰਦਿਆਲ ਸਿੰਘ, ਤਰਨਤਾਰਨ।
ਬਹੁਤ ਮਾੜਾ ਹੋਇਆ ਜੀ, ਮਨ ਨੂੰ ਬੜੀ ਸੱਟ ਲੱਗੀ ਹੈ।
ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਸਾਨੂੰ ਆਪ ਨੂੰ ਵੀ ਬੜੀ ਵੱਡੀ ਘਾਟ ਪਈ, ਕਿਉਂਕਿ ਬਤੌਰ ਸਾਡੇ ਕਲੀਗ ਬੜੇ ਵਧੀਆ ਕੰਮ ਕਰਦੇ ਸਨ।
ਸਾਡੇ ਲੰਬੇ ਸਮੇਂ ਦੇ ਚੰਗੇ ਮਾੜੇ ਟਾਈਮਾਂ ਦੇ ਸੰਘਰਸ਼ ਦੇ ਸਾਥੀ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹ ਸਾਨੂੰ ਸਾਰਿਆਂ ਨੂੰ ਛੱਡ ਕੇ ਚੱਲ ਗਏ। ਬਿਮਾਰੀ ਲੰਬਾ ਸਮਾਂ ਨਾਲ ਜੂਝ ਰਹੇ ਸੀਗੇ, ਪਰ ਤੇਰਾ ਭਾਣਾ ਮਿੱਠਾ ਲਾਗੇ, ਜ਼ੋਰ ਨਹੀਂ ਚੱਲਦਾ ਹੈਗਾ ਪਰਮਾਤਮਾ ਦੇ ਅੱਗੇ ਕਿਸੇ ਦਾ।
ਵਿਧਾਨ ਸਭਾ ਦੇ ਵਿੱਚ ਵੀ ਉੱਥੇ ਇਕੱਠੇ ਜਾਣਾ, ਇਕੱਠੇ ਬਹਿਣਾ, ਕਿਉਂਕਿ ਇੱਕੋ ਡਿਸਟ੍ਰਿਕਟ ਹੀ ਸਾਡੀ। ਬੜੇ ਮਿਲਾਪੜੇ ਸੁਭਾਅ ਦੇ ਸਨ, ਛੋਟੀਆਂ ਛੋਟੀਆਂ ਗੱਲਾਂ ਕਰਦੇ ਰਹਿਣਾ।
ਅੱਜ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਅਸੀਂ ਸਾਰੇ, ਮੈਂ, ਸਪੀਕਰ ਸਾਹਿਬ, ਸਾਡੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਪਾਰਟੀ ਦੇ ਸਾਰੇ ਅਹੁਦੇਦਾਰ ਅਸੀਂ ਪਹੁੰਚੇ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ਣਗੇ, ਪਰਿਵਾਰ ਨੂੰ ਸਾਕੇ ਸੰਧੇ ਭਾਣਾ ਮੰਨਣ ਦਾ ਬਲ।
ਬੜਾ ਲੰਮਾ ਸਮਾਂ ਸੇਵਾ ਕੀਤੀ ਇਹਨਾਂ ਸਮਾਜ ਦੇ ਵਿੱਚ। ਪਹਿਲਾਂ ਡਾਕਟਰ ਹੁੰਦਿਆਂ ਸੇਵਾਵਾਂ ਨਿਭਾਈਆਂ, ਸਾਡੇ ਪੱਟੀ ਐਸਐਮਓ ਲੱਗੇ ਰਹੇ, ਖੇਮਕਰਨ ਐਸਐਮਓ ਵਜੋਂ ਸੇਵਾਵਾਂ ਨਿਭਾਈਆਂ। ਬਾਅਦ ਚੋਂ ਖਡੂਰ ਸਾਹਿਬ ਤੋਂ
ਲੰਮਾ ਸਮਾਂ ਸੇਵਾ ਨਿਭਾਉਣ ਤੋਂ ਬਾਅਦ।
ਸਰ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਬਹੁਤ ਪਿਆਰੇ ਮਿੱਤਰ ਵੀ ਹੀ ਸਾਡੀ ਪਾਰਟੀ ਦੇ ਸੀਨੀਅਰ ਆਗੂ ਸੀਗੇ, ਐਸ ਹਲਕੇ ਤੋਂ ਐਮਐਲਏ ਸਾਹਿਬ ਸੀਗੇ। ਅਸੀਂ ਇਕੱਠਿਆਂ ਨੇ ਮਾਝੇ ਦੇ ਵਿੱਚ ਪਾਰਟੀ ਬਿਲਡ ਕੀਤੀ, ਬੜਾ ਕੰਮ ਕੀਤਾ ਸੀ। ਉਹ ਆਪ ਅੱਖਾਂ ਦੇ ਸਰਜਨ ਸੀਗੇ, ਬੜੇ ਸਿਆਣੇ ਡਾਕਟਰ ਸੀਗੇ, ਪਰ ਇਹ ਬਿਮਾਰੀ ਕਿੱਦਾਂ ਲੱਗ ਗਈ ਕਿਸੇ ਨੂੰ ਪਤਾ ਹੀ ਨਹੀਂ ਲੱਗਾ। ਸੋ ਮੈਂ ਸਮਝਦਾ ਕਿ ਸਾਨੂੰ ਵੀ, ਸਾਡੀ ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ,
ਅਸੀਂ ਤਾਂ ਕੱਲ੍ਹ ਨੂੰ ਅਸੀਂ ਤਾਂ ਕੱਲ੍ਹ ਨੂੰ ਇੰਟੀਮੇਟ ਕਰ ਦੇਣਾ
ਉਹਨਾਂ ਦੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ।
ਕਰਨਾ ਪੈਂਦਾ, ਉਹ ਮੈਂਡੇਟਰੀ ਹੈ।
ਸੋ ਗੁਰੂ ਮਹਾਰਾਜ ਦੇ ਅਗਾੜੀ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ੇ।
ਸੈਕਿੰਡ ਡੇ ਜਦੋਂ ਜਦੋਂ ਤੁਹਾਨੂੰ ਇਨਫੋਰਮੇਸ਼ਨ ਆਉਂਦੀ, ਨਾਲ ਦੀ ਨਾਲ ਇੰਟੀਮੇਟ ਕਰਨਾ ਉਹਦਾ।
ਹਾਂਜੀ ਗਿੱਲ ਸਾਹਿਬ, ਦੁੱਖ ਦੀ ਇਸ ਘੜੀ ਦੇ ਵਿੱਚ ਤੁਸੀਂ ਤਰਨ ਤਾਰਨ ਪਹੁੰਚੇ ਐਮਐਲਏ, ਕੀ
ਦੇਖੋ, ਐਮਐਲਏ ਸਾਹਿਬ ਦੇ ਜਾਣ ਦੇ ਨਾਲ ਬਹੁਤ ਵੱਡਾ ਜਿਹੜਾ, ਜਿੱਥੇ ਮੈਂ ਸਮਝਦਾ ਇਲਾਕੇ ਨੂੰ ਘਾਟਾ ਪਿਆ, ਪਰਿਵਾਰ ਨੂੰ ਘਾਟਾ ਪਿਆ, ਇਲਾਕੇ ਨੂੰ ਘਾਟਾ ਪਿਆ, ਕਿਉਂਕਿ ਬੜੇ ਵਧੀਆ ਮਿਹਨਤੀ ਮਿਲਾਪੜੇ ਸੁਭਾਅ ਦੇ ਮਾਲਕ ਸੀਗੇ ਔਰ ਹਰ ਇੱਕ ਬੰਦੇ ਨੂੰ ਖੁਸ਼ ਹੋ ਕੇ ਮਿਲਦੇ ਸੀਗੇ। ਪਰ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ ਚੱਲਦਾ, ਇਹ ਉਸ ਪਰਮਾਤਮਾ ਦੇ ਹੱਥ ਵੱਸ ਆ। ਤੇ ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ।
ਪਾਰਟੀ ਨੂੰ ਤਾਂ ਪਰਿਵਾਰ ਨੂੰ ਤਾਂ ਘਾਟਾ ਹੈ ਹੀ ਹੈ, ਆਮ ਆਦਮੀ ਪਾਰਟੀ ਨੂੰ ਤੇ ਸਾਰੇ ਹੀ ਹਲਕੇ ਨੂੰ ਤੇ ਪੂਰੇ ਤਰਨਤਾਰਨ ਜ਼ਿਲ੍ਹੇ ਨੂੰ ਬੜਾ ਵੱਡਾ ਘਾਟਾ ਪਿਆ ਹੈ ਉਹਨਾਂ ਦੇ ਜਾਣ ਦੇ ਨਾਲ। ਡਾਕਟਰ ਸਾਹਿਬ ਇੱਕ ਬੜੇ ਹੀ ਵਧੀਆ ਸਾਫ਼ ਸੁਥਰੇ ਆਗੂ ਸਨ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਆਪ ਦੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਉਦੋਂ ਉਹ ਡਾਕਟਰ ਵੀ ਕੰਮ ਕਰਦੇ ਰਹੇ, ਹੁਣ ਐਮਐਲਏ ਬਣ ਕੇ ਵਿਧਾਨ ਸਭਾ ਦੇ ਵਿੱਚ ਜਾਣਾ ਇਹਨਾਂ ਦਾ ਬੜਾ ਪਿਆਰ ਸੀ ਸਾਰੀ ਡਿਸਟ੍ਰਿਕਟ ਦੇ ਵਿੱਚ।
ਦੇਖੋ ਜੀ, ਅਸੀਂ ਸਾਰੇ ਹੀ ਸਾਡੇ ਮੰਤਰੀ ਸਾਹਿਬਾਨ, ਸਾਡੇ ਪਾਰਟੀ ਦੇ ਪ੍ਰਧਾਨ ਜੀ ਅਮਨ ਅਰੋੜਾ ਜੀ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਪਾਰਟੀ ਦੇ ਹੋਰ ਅਹੁਦੇਦਾਰ ਸਾਹਿਬਾਨ, ਸਾਰੇ ਅੱਜ ਇੱਥੇ ਆਏ ਆ।
ਜਿੱਥੇ ਪਰਿਵਾਰ ਨੂੰ ਘਾਟ ਪਈ ਆ, ਉੱਥੇ ਪਾਰਟੀ ਨੂੰ, ਵਰਕਰਾਂ ਨੂੰ, ਸਾਰਿਆਂ ਨੂੰ ਸਾਨੂੰ ਬੜੀ ਵੱਡੀ ਘਾਟ ਪਈ ਹੈ ਤੇ ਘਾਟ ਨਹੀਂ ਪੂਰੀ ਹੋਊਗੀ।
ਸਾਡੇ ਬਹੁਤ ਹੀ ਪਿਆਰੇ ਸਾਥੀ, ਸਤਿਕਾਰਯੋਗ ਸਾਥੀ ਐਮਐਲਏ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ ਬੜੀ ਨਾਮਰਾਦ ਬਿਮਾਰੀ ਤੋਂ ਪੀੜਤ ਸਨ।
ਜਿਹੜਾ ਅਜੇ ਇਹਨਾਂ ਦੀ ਕੋਈ ਜ਼ਿਆਦਾ ਉਮਰ ਨਹੀਂ ਸੀ ਏਡੀ, ਕੋਈ ਮਸਾਂ ਹੀ ਪੈਂਹਠ ਛਿਆਹਠ ਸਾਲ ਉਮਰ ਸੀ। ਬੜੀ ਵੱਡੀ ਘਾਟ ਪਈ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇ, ਪਿੱਛੇ ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ, ਇਹਨਾਂ ਦੇ ਭੈਣਾਂ ਭਰਾਵਾਂ ਨੂੰ ਭਾਣਾ ਮੰਨਣ ਦਾ ਬਲ।
ਕੱਲ੍ਹ ਉਹ ਅਕਾਲ ਚਲਾਣਾ ਕਰ ਗਏ। ਸੋ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਮੌਕੇ ਪਹੁੰਚੇ ਆ ਸਾਰੇ, ਸਾਡਾ ਫਰਜ਼ ਬਣਦਾ।
ਧੰਨਵਾਦ।
ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਪਰਿਵਾਰ ਨੂੰ ਇਹ ਜਿਹੜਾ ਭਾਣਾ ਬੜਾ ਕਰੜਾ ਭਾਣਾ ਮੰਨਣ ਦਾ ਬਲ ਬਖਸ਼ਣ। ਬੜਾ ਦੁੱਖ ਹੋਇਆ, ਬੜਾ ਸਾਥ ਦਿੱਤਾ ਉਹਨਾਂ ਨੇ ਹਮੇਸ਼ਾ ਸਾਡੇ ਸੰਘਰਸ਼ ਦੇ ਵਿੱਚ, ਬੜਾ ਸਾਥ ਦਿੱਤਾ ਪਾਰਟੀ ਦਾ ਉਹਨਾਂ ਨੇ, ਸਾਡਾ ਪਰਸਨਲੀ ਬੜਾ ਬੜਾ ਸਾਥ ਦਿੱਤਾ।
ਹਾਂ।
ਸੋ ਇੱਕ ਪਿਆਰਾ ਸੱਜਣ ਸਾਡਾ ਰੰਗਲਾ ਸੱਜਣ ਚਲਾ ਗਿਆ, ਬਹੁਤ ਦੁੱਖ ਹੈ ਜੀ।
ਹਾਂਜੀ, ਦੁੱਖ ਦੀ ਇਸ ਘੜੀ ਦੇ ਵਿੱਚ ਤੁਸੀਂ ਪਹੁੰਚੇ ਜੇ ਹਲਕੇ ਦੇ ਵਿੱਚ ਤੇ ਐਮਐਲਏ ਸਾਹਿਬ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹੋਏ ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਡੀ ਪਾਰਟੀ ਦੇ ਇੱਕ ਵਧੀਆ ਐਮਐਲਏ ਸਰਦਾਰ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਜਿਨ੍ਹਾਂ ਦਾ ਕੱਲ੍ਹ ਦੇਹਾਂਤ ਹੋ ਗਿਆ।
ਜੀ ਜੀ
ਸੋ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਸਾਡੀ ਪਾਰਟੀ ਆਮ ਆਦਮੀ ਪਾਰਟੀ ਨੂੰ ਪਿਆ, ਪਰਿਵਾਰ ਨੂੰ ਪਿਆ। ਅਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਰੂਹ ਆ ਉਹਨਾਂ ਨੂੰ ਸ਼ਾਂਤੀ ਬਖਸ਼ੀ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨ ਦਾ ਦੁੱਖ ਦੀ ਇਸ ਘੜੀ ਦੇ ਵਿੱਚ ਪਹੁੰਚੇ ਤੁਸੀਂ ਪਰਿਵਾਰ ਨੂੰ
ਹਾਂਜੀ ਪ੍ਰਧਾਨ ਜੀ, ਅੱਜ ਦੁੱਖ ਦਾ ਪ੍ਰਗਟਾਵਾ ਕਰਨ ਪਹੁੰਚੇ ਹੋ ਅ, ਮੌਜੂਦਾ ਵਿਧਾਇਕ ਕਸ਼ਮੀਰ ਸਿੰਘ ਸੋਹਲ ਤੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਸਾਥੀਆਂ ਵੱਲੋਂ ਸਾਡੇ ਤਰਨਤਾਰਨ ਹਲਕੇ ਦੇ ਸਤਿਕਾਰਯੋਗ ਸਵਰਗਵਾਸੀ ਐਮਐਲਏ ਸਰਦਾਰ ਕਸ਼ਮੀਰ ਸਿੰਘ ਜੀ ਦੇ ਅਕਾਲ ਚਲਾਣਾ ਤੇ ਸਮੁੱਚੇ ਪਰਿਵਾਰ ਦੇ ਨਾਲ ਦੁੱਖ ਦੀ ਘੜੀ 'ਚ ਸ਼ਰੀਕ ਹੁੰਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਆਪਣੀ ਕਾਰਜਕਾਲ ਸਮੇਂ ਦੇ ਦੌਰਾਨ ਲੋਕਾਂ ਦੁਆਰਾ ਦਿੱਤੀ ਗਈ ਸੇਵਾ ਉਹਨਾਂ ਆਪਣੇ ਵਧੀਆ ਤਰੀਕੇ ਦੇ ਨਾਲ ਨਿਭਾਈ ਹੈ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਤੇ ਪਰਿਵਾਰ ਨੂੰ ਹੌਸਲਾ ਦਿੰਦੇ ਹੋਏ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਤਰਨਤਾਰਨ ਐਮਐਲਏ ਹਲਕਾ?
ਬੜੀ ਦੁਖਦਾਇਕ ਘਟਨਾ ਵਾਪਰੀ ਆ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਤਰਨਤਾਰਨ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ ਸਦੀਵੀ ਵਿਛੋੜਾ ਦੇ ਗਏ ਨੇ। ਬੜਾ ਘਾਟਾ ਪਿਆ ਇਲਾਕੇ ਨੂੰ, ਬਹੁਤ ਘਾਟਾ ਪਿਆ ਪਰਿਵਾਰ ਨੂੰ, ਘਾਟਾ ਪਿਆ ਸਾਡੀ ਪਾਰਟੀ ਨੂੰ, ਬਹੁਤ ਘਾਟਾ ਪਿਆ। ਬੜੇ ਸੂਝਵਾਨ ਸਾਥੀ ਸੀਗੇ, ਪਾਰਟੀ ਵਾਸਤੇ ਬੜੇ ਵੱਡਮੁੱਲੇ ਕੰਮ ਕੀਤੇ ਉਹਨਾਂ ਨੇ। ਮਾਝੇ ਦੇ ਵਿੱਚ ਪਾਰਟੀ ਨੂੰ ਸਟੈਂਡ ਕਰਨ ਵਾਸਤੇ ਉਹਨਾਂ ਆਪਣਾ ਤਨ ਮਨ ਧਨ ਜਿਹੜਾ ਸੀਗਾ ਨਿਛਾਵਰ ਕੀਤਾ। ਪਹਿਲਾਂ ਪਾਰਟੀ 'ਚ ਆਉਣ ਤੋਂ ਪਹਿਲਾਂ ਬਤੌਰ ਐਸਐਮਓ ਕੰਮ ਕਰਦੇ ਰਹੇ ਨੇ। ਅੱਖਾਂ ਦੇ ਬਹੁਤ ਪ੍ਰਸਿੱਧ ਸਰਜਨ ਸੀਗੇ। ਸਾਰੇ ਲੋਕਾਂ ਦੇ ਨਾਲ ਉਹਨਾਂ ਪਿਆਰ ਪਾਇਆ। ਸੋ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ, ਅਫਸੋਸ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਸੋ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਇਲਾਕੇ ਦੇ ਉੱਤੇ ਸਾਕ ਸੰਬੰਧੀਆਂ ਤੇ ਮਿਹਰ ਕਰੇ।
ਸਭ ਕੀ ਭਾਵਨਾਵਾਂ ਪਰਿਵਾਰ ਵਾਸਤੇ ਸਰੀਰ ਤੋਂ
ਉਹ ਬੜੀ ਮਾੜੀ ਗੱਲ ਹੋਈ ਆ। ਪਹਿਲਾਂ ਤੇ ਅਜੇ ਕੋਈ ਉਹਨਾਂ ਦੀ ਜਾਨ ਦੀ ਉਮਰ ਨਹੀਂ ਸੀ, ਪਰ ਨਾਮੁਰਾਦ ਬਿਮਾਰੀ ਉਹਨਾਂ ਨੂੰ ਲੱਗ ਗਈ ਅੱਜ ਤੋਂ ਕੁਝ ਸਮਾਂ ਪਹਿਲਾਂ। ਕੈਂਸਰ ਵਰਗੀ ਭੈੜੀ ਬਿਮਾਰੀ ਆ, ਨਾਂ ਹੀ ਬੜਾ ਮਾੜਾ, ਹੌਲੀ ਹੌਲੀ ਸਰੀਰ ਨੂੰ ਖਾ ਗਈ।
ਬਾਕੀ ਅਸੀਂ ਪਰਿਵਾਰ ਦੇ ਨਾਲ ਡਟੇ ਹਾਂ। ਪਰਿਵਾਰ ਨੂੰ ਕਿਤੇ ਵੀ ਲੋੜ ਹੋਊਗੀ, ਪਾਰਟੀ ਤਰਫੋਂ ਅਸੀਂ ਸਾਰੇ ਭਰਾ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਪਰਿਵਾਰ ਦੇ ਹਰ ਕੰਮ ਦੇ ਵਿੱਚ ਅਸੀਂ ਅੱਗੇ ਮੋਹਰੀ ਹੋ ਕੇ ਕੰਮ ਕਰਾਂਗੇ। ਬਾਕੀ ਜਿਹੜੀ ਇਹ ਘਾਟ ਪਈ, ਇਹ ਘਾਟ ਨਹੀਂ ਪੂਰੀ ਹੋਣੀ, ਕਿਉਂਕਿ ਡਾਕਟਰ ਸਾਹਿਬ ਨੇ ਪਹਿਲਾਂ ਬਤੌਰ ਡਾਕਟਰ ਬੜੀਆਂ ਵਧੀਆ ਸੇਵਾਵਾਂ ਨਿਭਾਈਆਂ। ਸਾਡੇ ਪੱਟੀ, ਖੇਮਕਰਨ, ਖਡੂਰ ਸਾਹਿਬ, ਤਰਨਤਾਰਨ, ਹਰ ਥਾਂ ਤੇ ਇਹਨਾਂ ਬਤੌਰ ਐਸ ਐਮ ਓ ਅੱਖਾਂ ਦੇ ਸਰਜਨ ਸਨ। ਬੜੀਆਂ ਇਹਨਾਂ ਨੇ ਉਪਲਬਧੀਆਂ ਇਹਨਾਂ ਦੀਆਂ, ਲੋਕਾਂ ਦੇ ਆਪਰੇਟ ਕਰਦੇ ਰਹੇ ਆ। ਵੇਖੋ, ਭਾਵੇਂ ਇਹ ਚਲੇ ਵੀ ਗਏ ਆ, ਪਰ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੇ ਇਹਨਾਂ ਆਪਰੇਟ ਕਰਕੇ ਉਹਨਾਂ ਨੂੰ ਦੁਨੀਆ ਵੇਖਣ ਦੇ ਯੋਗ ਬਣਾਇਆ। ਇਹਨਾਂ ਦੇ ਜਾਣ ਤੋਂ ਬਾਅਦ ਵੀ ਉਹ ਲੋਕ ਇਹਨਾਂ ਦੇ ਯਤਨਾਂ ਸਦਕਾ ਦੁਨੀਆ ਨੂੰ ਵੇਖ ਸਕਣਗੇ। ਤੇ ਜਦੋਂ ਕੋਈ ਚੰਗਾ ਬੰਦਾ ਹੋਵੇ, ਉਹ ਸਮਾਜ ਦੇ ਵਿੱਚ ਚੰਗੀਆਂ ਸੇਧਾਂ ਹੀ ਦੇ ਕੇ ਜਾਂਦਾ। ਬੜੀ ਮਾੜੀ ਗੱਲ ਹੋਈ ਆ। ਮੈਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਧੰਨਵਾਦ।
ਸਰ, ਦੁੱਖ ਦੀ ਇਸ ਘੜੀ ਦੇ ਵਿੱਚ ਪਰਿਵਾਰ ਨੂੰ ਸਭ ਤੋਂ ਪਹਿਲਾਂ ਕੀ ਹੌਸਲਾ ਦਿੰਦੇ ਹੋਏ ਭਾਵਨਾਵਾਂ ਰਹਿਣਗੀਆਂ?
ਬੜੀ ਦੁਖਦਾਈ ਦੀ ਘੜੀ ਸਾਡੇ ਵਾਸਤੇ, ਕਿਉਂਕਿ ਮੇਰੀ ਸਾਂਝ ਉਹਨਾਂ ਨਾਲ ਸਿਰਫ ਐਮ ਐਲ ਏ ਦੀ ਨਹੀਂ ਸੀਗੀ, ਮੇਰੀ ਸਾਂਝ ਡਾਕਟਰ ਦੀ ਵੀ ਸੀਗੀ ਉਹਨਾਂ ਨਾਲ।
ਜੀ।
ਅਤੇ ਜੋ ਸਤਾਰਾਂ ਤੋਂ ਪਹਿਲਾਂ ਲੱਗੇ ਸੀ, ਮੈਂ ਵੀ ਪੰਦਰਾਂ ਤੋਂ ਨਾਲ ਪਾਰਟੀ ਦੇ ਲੱਗਾ ਹੋਇਆ, ਸੋ ਅਸੀਂ ਆਮ ਮਿਲਦੇ ਸੀਗੇ ਔਰ ਡਾਕਟਰ ਦੋਵਾਂ ਦੇ ਡਾਕਟਰ ਹੋਣ ਦੇ ਨਾਤੇ ਸਾਡਾ ਪਿਆਰ ਜ਼ਿਆਦਾ ਸੀਗਾ। ਚਲੇ ਗਏ ਨੇ, ਵਿਛੋੜਾ ਦੇ ਗਏ ਸਾਨੂੰ। ਬਿਮਾਰੀ ਵੀ ਇਹੋ ਜਿਹੀ ਕੋਈ ਨਾਮੁਰਾਦ ਸੀਗੀ ਜਿਹੜੀ ਜਿਨ੍ਹਾਂ ਨੂੰ ਬਿਲਕੁਲ ਉਹਨੂੰ ਪਹਿਲਾਂ ਨਿਚੋੜਿਆ, ਬਾਅਦ 'ਚੋਂ ਕੱਲ੍ਹ ਸਾਨੂੰ ਸਦੀਵੀ ਜੋੜਾ ਵਿਛੋੜਾ ਦੇ ਗਏ ਨੇ। ਮੈਂ ਪਰਮਾਤਮਾ ਵਾਸਤੇ ਅਰਦਾਸ ਕਰਦਾ ਕਿ ਉਹਨਾਂ ਦੇ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੇ ਔਰ ਪਰਿਵਾਰ ਨੂੰ ਪਿੱਛੋਂ ਬਲ ਦੇਵੇ ਪਰਮਾਤਮਾ ਕਿ ਉਹ ਭਾਣਾ ਜਿਹੜਾ ਪਰਮਾਤਮਾ ਦਾ ਇਹਨੂੰ ਬਰਦਾਸ਼ਤ ਕਰ ਸਕਣ। ਸਾਡੀਆਂ ਸੱਚੀਆਂ ਸ਼ਰਧਾਂਜਲੀਆਂ ਨੇ ਆਮ ਆਦਮੀ ਪਾਰਟੀ ਦੀਆਂ ਉਹਨਾਂ ਦੇ ਵਾਸਤੇ।
ਇਹ ਦੁੱਖ ਦੀ ਇਸ ਘੜੀ ਦੇ ਵਿੱਚ ਪਰਿਵਾਰ ਨੂੰ ਹੌਸਲਾ ਦਿੰਦੇ ਹੋਏ ਕੀ ਬੋਲ ਰਹਿਣਗੇ, ਕੀ ਭਾਵਨਾ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੇਖੋ, ਬਹੁਤ ਦੁਖਦਾਈ ਗੱਲ ਹੈ ਔਰ ਕੁਛ ਸਮੇਂ ਪਹਿਲੋਂ ਦੀ ਗੱਲ ਹੈ ਕਿ ਮੈਂ ਮੈਨੂੰ ਕਸ਼ਮੀਰ ਸਿੰਘ ਜੀ ਨੇ ਘਰੇ ਸੱਦਿਆ ਸੀਗਾ ਔਰ ਮੇਰੇ ਨਾਲ ਗੱਲਬਾਤ ਕੀਤੀ ਸੀਗੀ, ਕਿਉਂਕਿ ਅਸੀਂ ਨ ਨਸ਼ਿਆਂ ਦੇ ਮਾ ਸਾਡੀਆਂ ਕਮੇਟੀਆਂ ਚੱਲ ਰਹੀਆਂ ਸੀਗੀਆਂ, ਪ੍ਰੋਗਰਾਮਸ ਚੱਲ ਰਹੇ ਸੀਗੇ ਪਿੰਡਾਂ ਦੇ ਵਿੱਚ। ਉਦੋਂ ਵੀ ਉਹਨਾਂ ਦੀ ਤਬੀਅਤ ਖਰਾਬ ਸੀਗੀ, ਬਟ ਉਹਨਾਂ ਦਾ ਹੌਸਲਾ ਇੰਨਾ ਮਜ਼ਬੂਤ ਸੀਗਾ ਕਿ ਉਹ ਫਿਰ ਵੀ ਕਹਿੰਦੇ ਸੀਗੇ ਕਿ ਮੈਂ ਸ਼ਾਮਾਂ ਦੇ ਪ੍ਰੋਗਰਾਮ ਕਰਕੇ ਆਊਂਗਾ, ਮੈਂ ਪਿੰਡਾਂ 'ਚ ਜਾ ਕੇ ਗੱਲ ਕਰਨੀ ਹੈ ਲੋਕਾਂ ਦੇ ਨਾਲ। ਔਰ ਬਹੁਤ ਹੀ ਡੈਡੀਕੇਟਿਡ ਸੀਗੇ ਆਪਣੇ ਕੰਮ ਦੇ ਪ੍ਰਤੀ ਔਰ ਮਤਲਬ ਇਮਾਨਦਾਰੀ ਸੀਗੀ ਉਹਨਾਂ ਦੇ ਵਿੱਚ ਆਪਣੇ ਕੰਮ ਨੂੰ ਲੈ ਕੇ। ਸੋ ਮੈਨੂੰ ਤਾਂ ਅੱਜ ਵੀ ਇਸ ਗੱਲ ਦੇ ਉੱਤੇ ਯਕੀਨ ਨਹੀਂ ਆਉਂਦਾ ਕਿ ਉਹ ਸਾਡੇ ਵਿੱਚੋਂ ਚਲੇ ਗਏ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੇਖੋ, ਉਹਨਾਂ ਦੀ ਕੋਈ ਕਮੀ ਤਾਂ ਪੂਰੀ ਨਹੀਂ ਕਰ ਸਕਦਾ, ਪਰਿਵਾਰ ਨੂੰ ਅਸੀਂ ਹੌਸਲਾ ਦੇਣਾ ਚਾਹੁੰਦੇ ਹਾਂ ਔਰ ਬਸ ਉਹਨਾਂ ਦੀ ਕਾਫੀ ਲੰਬੇ ਤੋਂ ਤਬੀਅਤ ਖਰਾਬ ਸੀਗੀ। ਬਸ ਇਹੀ ਹੈ ਕੁਛ ਕਿ ਪਾਰਟੀ ਨੂੰ ਘਾਟਾ ਹੋਇਆ ਉਹਨਾਂ ਦੇ ਜਾਣ ਦੇ ਨਾਲ। Thank you.